ਇੱਕ DSP ਦੀ ਨਕਲੀ ਪ੍ਰੋਫਾਈਲ ਬਣਾ ਕੇ ਲੋਕਾਂ ਨੂੰ ਠੱਗਣ ਦਾ ਮਾਮਲਾ ਸਾਹਮਣੇ ਆਇਆ ਹੈ। DSP lakshay pandey, ਜਿਹੜੇ ਕਿ ਚੰਡੀਗੜ੍ਹ ਪੁਲਿਸ ਦੇ ਵਿੱਚ ਤਾਇਨਾਤ ਨੇ, ਔਰ ਉਹਨਾਂ ਦੀ ਪ੍ਰੋਫਾਈਲ ਦੇ ਉੱਤੇ ਉਹਨਾਂ ਦੀਆਂ ਫੋਟੋਆਂ ਵਰਤੀਆਂ ਗਈਆਂ ਔਰ ਉਸ ਤੋਂ ਬਾਅਦ ਜਦੋਂ ਪ੍ਰੋਫਾਈਲ ਬਣ ਜਾਂਦੀ ਹੈ ਤੇ ਬਾਅਦ ਵਿੱਚ ਕੁਝ ਲੋਕਾਂ ਨੂੰ ਮੈਸੇਜ ਵੀ ਉਸ ਤੋਂ ਭੇਜੇ ਗਏ। ਖਾਸ ਕਰਕੇ ਕੁੜੀਆਂ ਨੂੰ, ਬੀਬੀਆਂ ਨੂੰ ਗਲਤ ਤਰੀਕੇ ਨਾਲ ਮੈਸੇਜ ਭੇਜੇ ਗਏ, ਇਤਰਾਜ਼ਯੋਗ ਭੇਜੇ ਗਏ ਔਰ ਨਾਲ ਹੀ ਪੈਸਿਆਂ ਦੀ ਮੰਗ ਵੀ ਕੀਤੀ ਜਾਂਦੀ ਰਹੀ ਹੈ ਇਸ ਪ੍ਰੋਫਾਈਲ ਤੋਂ। ਔਰ ਜਦੋਂ ਇਸ ਦਾ ਪਤਾ ਲੱਗਦਾ, ਲੋਕਾਂ ਵੱਲੋਂ ਸ਼ਿਕਾਇਤਾਂ ਦਿੱਤੀਆਂ ਜਾਂਦੀਆਂ ਨੇ, ਤਾਂ ਫਿਰ ਜਾ ਕੇ ਪੜਤਾਲ ਵਿੱਚ ਪਤਾ ਲੱਗਦਾ ਹੈ ਕਿ ਇਹ DSP lakshay pandey ਨਹੀਂ ਬਲਕਿ ਉਹਨਾਂ ਦੇ ਨਾਂ ਦੇ ਉੱਤੇ ਕੋਈ ਹੋਰ ਸਾਈਬਰ ਠੱਗ ਹੈ ਜਿਹੜਾ ਉਹ ਲੋਕਾਂ ਨੂੰ ਠੱਗਣ ਦੀ ਵਿਉਂਤ ਬਣਾ ਰਿਹਾ ਸੀ। ਤਾਂ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਤੇ ਹੁਣ ਇਸ ਮਾਮਲੇ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਉਸਨੇ ਪੁਲਿਸ ਦੀ ਨਕਲੀ ਆਈਡੀ ਵੀ ਬਣਾ ਰੱਖੀ ਸੀ ਔਰ ਹੋਰ ਫਰਜ਼ੀ ਜਿਹੜੇ ਨੇ ਦਸਤਾਵੇਜ਼ ਹੁੰਦੇ ਨੇ ਕਿ ਉਹ DSP ਲੱਗੇ, ਯਾਨੀ ਕਿ ਕੱਲ੍ਹ ਨੂੰ ਕਿਸੇ ਨੂੰ ਸ਼ੱਕ ਵੀ ਹੋਵੇ ਤਾਂ ਮੌਕੇ ਦੇ ਉੱਤੇ ਦਿਖਾ ਕੇ ਤੇ ਕਹੇ ਕਿ ਉਹੀ DSP ਹੈ। ਤਾਂ ਇਸ ਤਰੀਕੇ ਨਾਲ DSP lakshay pandey ਦੇ ਪ੍ਰੋਫਾਈਲ ਦੀ ਜੋ ਫੋਟੋਆਂ ਦੀ ਦੁਰਵਰਤੋਂ ਵੀ ਕੀਤੀ ਗਈ ਹੈ। ਸਾਈਬਰ ਠੱਗਾਂ ਦਾ ਇੱਕ ਗਰੋਹ ਹੈ ਜਿਸ ਨੇ ਚੰਡੀਗੜ੍ਹ ਦੇ DSP lakshay pandey ਦੀ ਸੋਸ਼ਲ ਮੀਡੀਆ ਦੇ ਉੱਤੇ ਫਰਜ਼ੀ ਪ੍ਰੋਫਾਈਲ ਬਣਾਈ ਔਰ ਬਾਅਦ ਵਿੱਚ ਉਹਨਾਂ ਨੇ ਉਸ ਪ੍ਰੋਫਾਈਲ ਤੋਂ ਬੀਬੀਆਂ ਨੂੰ ਗਲਤ ਮੈਸੇਜ ਵੀ ਭੇਜੇ ਔਰ DSP ਦੇ ਨਾਂ ਤੇ ਬਹਾਨਾ ਬਣਾ ਕੇ ਲੋਕਾਂ ਤੋਂ ਪੈਸੇ ਵੀ ਮੰਗੇ ਗਏ ਔਰ ਮੁਲਜ਼ਮਾਂ ਨੇ ਇਸ ਸਾਰੇ ਨਾਮ ਦੇ ਉੱਤੇ ਫਰਜ਼ੀ ਆਧਾਰ ਕਾਰਡ ਤੇ ਪੁਲਿਸ ਆਈਡੀ ਵੀ ਫਰਜ਼ੀ ਬਣਾ ਰੱਖੀ ਸੀ। ਇੱਥੇ ਵੀ ਦੱਸਣਾ ਬਣਦਾ ਕਿ DSP lakshay pandey ਡੈਪੂਟੇਸ਼ਨ ਤੇ ਚੰਡੀਗੜ੍ਹ ਆਏ ਹੋਏ ਨੇ ਔਰ ਰੋਡ ਤੇ ਸੇਫਟੀ ਵਿਭਾਗ ਦੇ ਵਿੱਚ ਉਹਨਾਂ ਨੂੰ ਤਾਇਨਾਤ ਕੀਤਾ ਗਿਆ। DSP lakshay pandey ਨੇ ਕਿਹਾ ਕਿ ਇਹ ਸਾਈਬਰ ਜਿਹੜਾ ਸਾਰਾ ਕੁਝ ਹੈ ਸਾਈਬਰ ਠੱਗੀ ਦਾ ਸ਼ਿਕਾਰ ਬਣਾਉਣ ਲਈ ਕੀਤਾ ਗਿਆ ਔਰ ਗੈਰ ਕਾਨੂੰਨੀ ਹੈ ਔਰ ਉਹਨਾਂ ਨੇ ਨਾ ਸਿਰਫ ਉਹਨਾਂ ਦੀ ਇਮੇਜ ਨੂੰ ਨੁਕਸਾਨ ਪਹੁੰਚਾਇਆ ਬਲਕਿ ਆਮ ਲੋਕ ਵੀ ਪਰੇਸ਼ਾਨ ਹੋਏ ਨੇ ਇਸ ਦੇ ਨਾਲ। ਔਰ ਮਾਮਲੇ ਦੇ ਵਿੱਚ ਚੰਡੀਗੜ੍ਹ ਸਾਈਬਰ ਸੈੱਲ ਥਾਣਾ ਪੁਲਿਸ ਨੇ ਅਪਰਾਧਕ ਧਾਰਾਵਾਂ ਦੇ ਤਹਿਤ ਇਹ ਮਾਮਲਾ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਦਰਜ ਕੀਤਾ ਹੈ। ਇਹ ਐਫ ਆਈ ਆਰ ਤਾਂ ਦਰਜ ਹੋ ਗਈ ਹੈ, ਫਿਰ ਅੱਗੇ ਪੜਤਾਲ ਦੇ ਵਿੱਚ ਪਤਾ ਲੱਗੇਗਾ ਕਿ ਉਹ ਕੌਣ-ਕੌਣ ਕਾਬੂ ਆਉਂਦੇ ਨੇ ਔਰ ਇਹ ਗਰੋਹ ਇੱਕ ਜਣਾ ਸੀ ਚਲਾਉਣ ਵਾਲਾ ਜਾਂ ਉਸ ਦੇ ਅੰਡਰ ਕਿੰਨੇ ਕੰਮ ਕਰਦੇ ਸੀ। DSP lakshay pandey ਨੇ ਪੁਲਿਸ ਨੂੰ ਦੱਸਿਆ ਕਿ ਫੇਸਬੁੱਕ ਤੇ ਇੰਸਟਾਗ੍ਰਾਮ ਦੇ ਉੱਤੇ ਉਹਨਾਂ ਦੇ ਨਾਂ ਤੇ ਫਰਜ਼ੀ ਅਕਾਊਂਟ ਬਣਾਏ ਗਏ, ਜਿਸ ਦੇ ਵਿੱਚ ਉਹਨਾਂ ਦੀ ਯੂਨੀਫਾਰਮ ਵਾਲੀ ਫੋਟੋ ਤੱਕ ਵੀ ਜਿਹੜੀ ਹੈ ਯੂਜ਼ ਕੀਤੀ ਗਈ ਔਰ ਇਹਨਾਂ ਅਕਾਊਂਟਸ ਤੋਂ ਲੋਕਾਂ ਤੋਂ ਪੈਸੇ ਵੀ ਮੰਗੇ ਜਾਂਦੇ ਸੀ। ਔਰ ਉਹਨਾਂ ਨੇ ਸਾਫ਼ ਕੀਤਾ ਕਿ ਇਹ ਉਹਨਾਂ ਦਾ ਅਸਲੀ ਸੋਸ਼ਲ ਮੀਡੀਆ ਅਕਾਊਂਟ ਨਹੀਂ ਹੈ ਬਲਕਿ ਸਾਈਬਰ ਠੱਗ ਉਹਨਾਂ ਦੇ ਨਾਮ ਤੇ ਅਕਾਊਂਟ ਬਣਾ ਕੇ ਲੋਕਾਂ ਤੋਂ ਪੈਸੇ ਠੱਗਦੇ ਸਨ। ਹੁਣ ਸਵਾਲ ਇੱਥੇ ਵੀ ਪੈਦਾ ਹੁੰਦਾ ਕਿ ਉਹਨਾਂ ਨੇ ਡੈਪੂਟੇਸ਼ਨ ਤੇ ਚੰਡੀਗੜ੍ਹ ਪੁਲਿਸ ਵਿੱਚ ਆਏ DSP lakshay pandey ਦੀਆਂ ਫੋਟੋਆਂ ਇਸਤੇਮਾਲ ਕਿਉਂ ਕੀਤੀਆਂ? ਕੀ ਉਹਨਾਂ ਦਾ ਕੋਈ ਭੇਤ ਲੈ ਰਿਹਾ ਸੀ ਕਿ ਉਹਨਾਂ ਦੀਆਂ ਫੋਟੋਆਂ ਵਰਤ ਕੇ ਹੀ ਔਰ ਦੱਸ ਕੇ ਕਿ ਉਹਨਾਂ ਕੋਲ ਰੈਂਕ ਕਿਹੜਾ ਹੈ, ਕਿ ਉਹ DSP ਨੇ, ਔਰ ਲੋਕਾਂ ਨੂੰ ਵੀ ਦੱਸ ਸਕਣ ਕਿ ਉਹੀ DSP ਨੇ?
ਔਰ ਇਸ ਤਰ੍ਹਾਂ ਦੇ ਕਿਹੜੇ ਲੋਕ ਨਿਕਲਣਗੇ? ਕੀ ਉਹਨਾਂ ਉੱਤੇ ਨਜ਼ਰ ਰੱਖ ਰਹੇ ਸੀ ਕਿ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੇ ਕਿਸ ਤਰ੍ਹਾਂ ਦੇ ਪ੍ਰੋਫਾਈਲ ਨੇ, ਉਹਨਾਂ ਦੀ ਜਿਹੜੀ ਓਰੀਜਨਲ ਪ੍ਰੋਫਾਈਲ ਹੈ ਉਸ ਤੇ ਕਿਸ ਤਰ੍ਹਾਂ ਦੀ ਪ੍ਰੋਫਾਈਲ ਪਿਕਚਰ ਲੱਗੀ ਹੈ ਜਾਂ ਹੋਰ ਕਈ ਚੀਜ਼ਾਂ? ਤਾਂ ਸਾਰਾ ਕੁਝ ਜਿਹੜਾ ਕੀ ਉਹਨਾਂ ਨੇ ਪਹਿਲਾਂ D S P ਦੇ ਬਾਰੇ ਜਾਣ ਲਿਆ ਸੀ ਕਿ ਸੋਸ਼ਲ ਮੀਡੀਆ ਤੇ ਅਕਾਊਂਟ ਪਹਿਲਾਂ ਹੈ ਜਾਂ ਨਹੀਂ ਹੈ, ਫਿਰ ਫੇਸਬੁੱਕ ਜਾਂ ਇੰਸਟਾਗ੍ਰਾਮ ਦੇ ਉੱਤੇ ਅਕਾਊਂਟ ਬਣਾਏ ਗਏ ਔਰ ਇਸ ਤਰੀਕੇ ਦੇ ਨਾਲ ਹੀ ਫਰਜ਼ੀ ਅਕਾਊਂਟ ਬਣਾਉਣ ਤੋਂ ਬਾਅਦ ਜਿਹੜੇ ਨੇ ਮੈਸੇਜ ਤੱਕ ਭੇਜੇ ਜਾਂਦੇ ਨੇ ਔਰ ਪ੍ਰੋਫੈਸ਼ਨਲ ਜਿਹੜੀ ਜਾਣਕਾਰੀ ਹੈ ਉਸ ਦਾ ਵੀ ਗਲਤ ਇਸਤੇਮਾਲ ਕੀਤਾ ਗਿਆ। ਕੁਝ ਅਕਾਊਂਟ ਦੇ ਉੱਤੇ ਨੀਲਾ ਟਿੱਕ ਵੀ ਲੱਗਿਆ ਹੋਇਆ ਸੀ, ਕਿਉਂਕਿ ਅੱਜ ਕੱਲ੍ਹ ਜਿਹੜਾ ਬਲੂ ਟਿਕ ਲੈਣ ਦਾ ਰਿਵਾਜ ਤੁਰ ਪਿਆ ਤੇ ਪੈਸੇ ਦਿਓ ਔਰ ਬਲੂ ਟਿਕ ਲਓ। ਇਸ ਦੇ ਉੱਤੇ ਸੋਸ਼ਲ ਮੀਡੀਆ ਜਿਹੜੀਆਂ ਐਪਸ ਨੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਨਿਯਮਾਂ ਦੇ ਵਿੱਚ ਸੁਧਾਰ ਕਰਨ ਦੀ ਜ਼ਰੂਰਤ ਹੈ, ਕਿਉਂਕਿ ਕਿਸੇ ਦੇ ਨਾਮ ਦੇ ਉੱਤੇ ਬਣਾਏ ਪ੍ਰੋਫਾਈਲ ਦੇ ਉੱਤੇ ਵੀ, ਫਰਜ਼ੀ ਪ੍ਰੋਫਾਈਲ ਦੇ ਉੱਤੇ ਵੀ ਜੇਕਰ ਬਲੂ ਟਿਕ ਮਿਲ ਜਾਂਦਾ ਪੈਸੇ ਦੇ ਕੇ, ਤਾਂ ਇਹ ਆਪਣੇ ਆਪ ਦੇ ਵਿੱਚ ਹੋਰ ਇੱਕ ਜਿਹੜਾ ਆ ਜਾਲ ਦੇ ਵਿੱਚ ਫਸਾਉਣ ਦੇ ਲਈ ਜਿਹੜੇ ਗਰੋਹ ਹੁੰਦਾ, ਠੱਗ ਹੁੰਦੇ ਨੇ, ਉਹਨਾਂ ਲਈ ਸੌਖਾ ਹੋ ਜਾਂਦਾ, ਕਿਉਂਕਿ ਆਮ ਤੌਰ ਦੇ ਉੱਤੇ ਲੋਕ ਬਲੂ ਟਿਕ ਦੇਖਦੇ ਹੀ ਯਕੀਨ ਕਰ ਲੈਂਦੇ ਨੇ ਕਿ ਹਾਂ ਇਹੀ ਪ੍ਰੋਫਾਈਲ ਹੈ ਜਿਹੜੀ ਉਹ ਕਿਸੇ ਦੀ ਓਰੀਜਨਲ ਹੋ ਸਕਦੀ ਹੈ, ਪਰ ਇਸ ਤਰ੍ਹਾਂ ਨਹੀਂ ਹੈ, ਗਲਤ ਤਰੀਕੇ ਦੇ ਨਾਲ ਹਾਸਲ ਕੀਤੇ ਜਾਂਦੇ ਨੇ। ਹੁਣ ਇਹ ਸ਼ਿਕਾਇਤ ਦੇ ਵਿੱਚ ਪਤਾ ਲੱਗਿਆ, ਲੋਕਾਂ ਨੇ ਦੱਸਿਆ ਕਿ ਝੂਠ ਬੋਲ ਕੇ ਪੈਸੇ ਵੀ ਮੰਗਵਾਏ ਜਾਂਦੇ ਸੀ, ਜਿਵੇਂ ਕਿ ਕਹਿਣਾ ਕਿ ਮੇਰੇ ਮਾਂ ਦੀ ਤਬੀਅਤ ਖਰਾਬ ਹੈ ਜਾਂ ਯੂਕੇ ਤੋਂ ਗਿਫਟ ਭੇਜਣਾ, ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ ਕੀਤੀਆਂ ਗਈਆਂ ਔਰ ਹੋਰ ਵੀ ਕਈ ਗਲਤ ਤਰੀਕੇ ਨਾਲ ਬੀਬੀਆਂ ਨੂੰ ਮੈਸੇਜ ਭੇਜੇ ਗਏ ਔਰ ਆਪਣੇ ਜਾਲ ਵਿੱਚ ਫਸਾਉਣ ਦੇ ਲਈ ਇਸ ਤਰੀਕੇ ਦੀ ਜਿਹੜੀ ਹੈ ਛਵੀ ਨੂੰ ਨੁਕਸਾਨ ਪਹੁੰਚਾਉਣ ਦੀ ਦੇ ਲਈ ਇਹ D S P ਦੀ ਜਿਹੜੀ ਹੈ ਫੋਟੋਆਂ ਦੀ ਦੁਰਵਰਤੋਂ ਹੋਈ ਹੈ, ਉਹਨਾਂ ਦੀ ਪ੍ਰੋਫਾਈਲ ਦੀ ਦੁਰਵਰਤੋਂ ਹੋਈ ਹੈ। ਕਈ ਸ਼ਾਤਰ ਕਿਸਮ ਦੇ ਜਿਹੜੇ ਲੋਕ ਨੇ ਉਹ ਇਸ ਤਰ੍ਹਾਂ ਦੇ ਗਰੋਹ ਚਲਾਉਂਦੇ ਨੇ। ਸਾਈਬਰ ਠੱਗਾਂ ਦੇ ਕੋਲੋਂ ਬਚ ਕੇ ਰਹਿਣ ਦੀ ਪਲ ਪਲ ਤੇ ਲੋੜ ਹੁੰਦੀ ਹੈ, ਕਿਉਂਕਿ ਮੋਬਾਈਲ ਫੋਨ ਦੀ ਵਰਤੋਂ ਇਨਸਾਨ ਦੇ ਕੋਲ ਚੌਵੀ ਘੰਟਿਆਂ ਦੇ ਵਿੱਚੋਂ ਵੱਧ ਨਹੀਂ ਤਾਂ ਸੱਤ ਤੋਂ ਅੱਠ ਘੰਟੇ ਤਾਂ ਉਸ ਦੇ ਕੋਲ ਮੋਬਾਈਲ ਫੋਨ ਜਿਹੜਾ ਐਕਟਿਵ ਰਹਿੰਦਾ, ਔਰ ਕਿਸੇ ਵੇਲੇ ਵੀ ਕਿਸੇ ਵੀ ਪਲ ਤੁਸੀਂ ਕਿਸੇ ਗਲਤ ਕਲਿੱਕ ਲਿੰਕ ਉੱਤੇ ਕਲਿੱਕ ਕਰ ਦਿਓ ਤਾਂ ਤਾਂ ਵੀ ਸਾਈਬਰ ਠੱਗ ਹੈ ਤੁਹਾਡੇ ਜਾਲ ਵਿਛਾ ਕੇ ਬੈਠੇ ਨੇ, ਉਹ ਤੁਹਾਨੂੰ ਠੱਗ ਸਕਦੇ ਨੇ। ਤੁਹਾਡੇ ਜਿਹੜੇ ਯੂ ਪੀ ਆਈ ਅਕਾਊਂਟਸ ਨੇ, ਫੋਨਪੇ, ਗੂਗਲ ਪੇ, ਪੇਟੀਐਮ, ਇਸ ਤਰ੍ਹਾਂ ਦੀਆਂ ਠੱਗੀਆਂ ਵੀ ਕਾਫੀ ਵਾਰ ਵੱਜੀਆਂ ਨੇ। ਪਰ ਜਦੋਂ ਕੋਈ ਕਿਸੇ ਦੇ ਨਾਂ ਦੇ ਉੱਤੇ ਪ੍ਰੋਫਾਈਲ ਗਲਤ ਬਣਾ ਕੇ ਵੀ ਇਸ ਤਰ੍ਹਾਂ ਠੱਗੀ ਕਰਦਾ ਤਾਂ ਕਈ ਲੋਕ ਉਦੋਂ ਵੀ ਡਰ ਦੇ ਮਾਰੇ ਜਾਂ ਫਿਰ ਲਾਲਚ ਵਿੱਚ ਆ ਕੇ ਇਸ ਤਰ੍ਹਾਂ ਦੀਆਂ ਠੱਗੀਆਂ ਦਾ ਸ਼ਿਕਾਰ ਹੁੰਦੇ ਨੇ। ਹੁਣ ਫਰਜ਼ੀ ਆਧਾਰ ਕਾਰਡ, ਫਰਜ਼ੀ ਪੁਲਿਸ I card ਤੇ ਫੋਟੋਆਂ ਤੇ ਨਾਮ ਇਸਤੇਮਾਲ ਕੀਤਾ ਗਿਆ। ਹਾਲਾਂਕਿ ਇਸ ਦੇ ਉੱਤੇ ਐਫ ਆਈ ਆਰ ਤਾਂ ਦਰਜ ਹੋ ਗਈ ਹੈ ਅਣਪਛਾਤੇ ਵਿਅਕਤੀਆਂ ਦੇ ਖਿਲਾਫ, ਪਰ ਇਹ ਦੇਖਣਾ ਹੋਵੇਗਾ ਕਿ ਇਹ ਅਣਪਛਾਤੇ ਵਿਅਕਤੀ ਨਿਕਲਦੇ ਕੌਣ ਨੇ। ਕੀ D S P ਦੇ ਉੱਤੇ ਨਜ਼ਰ ਰੱਖਣ ਵਾਲੇ ਚੰਡੀਗੜ੍ਹ ਦੇ ਸਥਾਨਕ ਲੋਕ ਹੋਣਗੇ ਜਾਂ ਕਿਸੇ ਹੋਰ ਸੂਬੇ ਦੇ ਨਾਲ ਸੰਬੰਧਿਤ ਨੇ? ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪੜਤਾਲ ਹੋਣੀ ਹੈ ਉਸ ਦੇ ਵਿੱਚ ਸਭ ਕੁਝ ਸਾਫ਼ ਹੋ ਜਾਵੇਗਾ। ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।